ਦੋਸਤੋ, ਸ਼ਾਮ ਦਾ ਸਮਾਂ ਸੀ। ਦਿੱਲੀ ਤੋਂ ਆਉਣ ਵਾਲੀ ਸ਼ਤਾਬਦੀ ਐਕਸਪ੍ਰੈਸ ਹੁਸ਼ਿਆਰਪੁਰ ਰੇਲਵੇ ਸਟੇਸ਼ਨ ਦੇ ਪਲੇਟਫਾਰਮ ਨੰਬਰ ਤਿੰਨ ਤੇ ਆ ਕੇ ਰੁਕਦੀ ਹੈ। ਗੱਡੀਆਂ ਦੀਆਂ ਸੀਟੀਆਂ, ਅਨਾਊਂਸਮੈਂਟਾਂ ਦੀਆਂ ਆਵਾਜ਼ਾਂ, ਲੋਕਾਂ ਦੀ ਭੀੜ ਤੇ ਕਾਹਲੀਆਂ ਗੱਲਾਂ-ਬਾਤਾਂ, ਸਭ ਕੁਝ ਇੱਕ ਬੇਤਰਤੀਬੇ ਸ਼ੋਰ ਦੇ ਵਿੱਚ ਘੁਲਿਆ ਹੋਇਆ ਸੀ। ਪਰ ਇਸ ਭੀੜ ਦੇ ਵਿੱਚ ਇੱਕ ਸ਼ਖਸ ਅਜਿਹਾ ਸੀ, ਜਿਸ ਦੀ ਸ਼ਖਸੀਅਤ ਅਤੇ ਰੁਤਬਾ ਦੇਖ ਕੇ ਹਰ ਨਜ਼ਰ ਉਸ 'ਤੇ ਟਿਕ ਜਾਂਦੀ ਸੀ। ਇਹ ਹਨ ਜਗਤਾਰ ਸਿੰਘ, ਜੋ ਸਿਰਫ਼ ਹੁਸ਼ਿਆਰਪੁਰ ਦੇ ਨਹੀਂ, ਸਗੋਂ ਪੂਰੇ ਪੰਜਾਬ ਦੇ ਸਭ ਤੋਂ ਵੱਡੇ ਕਾਰੋਬਾਰੀਆਂ ਦੇ ਵਿੱਚੋਂ ਇੱਕ ਸਨ। ਜਗਤਾਰ ਸਿੰਘ ਨੇ ਮਹਿੰਗਾ ਬ੍ਰਾਂਡਡ ਸੂਟ ਪਾਇਆ ਹੋਇਆ ਸੀ। ਉਹਨਾਂ ਦੇ ਖੱਬੇ ਹੱਥ ਦੇ ਵਿੱਚ ਲੱਖਾਂ ਰੁਪਏ ਦੀ ਘੜੀ ਚਮਕ ਰਹੀ ਸੀ। ਲੇਕਿਨ ਇਸ ਸ਼ਾਨੋ-ਸ਼ੌਕਤ ਤੋਂ ਬਾਵਜੂਦ ਵੀ ਜਗਤਾਰ ਸਿੰਘ ਆਮ ਲੋਕਾਂ ਦੇ ਵਾਂਗ ਟ੍ਰੇਨ ਦੇ ਵਿੱਚ ਹੀ ਜ਼ਿਆਦਾਤਰ ਆਪਣਾ ਸਫ਼ਰ ਕਰਦਾ ਸੀ। ਪਰ ਅੱਜ ਉਸ ਨੂੰ ਕੁਝ ਅਲੱਗ ਲੱਗ ਰਿਹਾ ਸੀ। ਜਗਤਾਰ ਸਿੰਘ, ਜੋ ਆਮ ਤੌਰ ਤੇ ਕਾਹਲੀ ਵਿੱਚ ਰਹਿੰਦਾ ਸੀ, ਅੱਜ ਕੁਝ ਪਲਾਂ ਲਈ ਪਲੇਟਫਾਰਮ ਤੇ ਰੁਕ ਗਿਆ। ਉਸਨੇ ਸਟੇਸ਼ਨ ਦੇ ਇੱਕ ਪਾਸੇ ਝਾਤ ਮਾਰੀ, ਜਿਵੇਂ ਉਸ ਨੂੰ ਕਿਸੇ ਚੀਜ਼ ਦਾ ਅਹਿਸਾਸ ਹੋਇਆ ਹੋਵੇ, ਕੋਈ ਅਣਦਿੱਸੀ ਖਿੱਚ ਉਸ ਨੂੰ ਆਪਣੇ ਕੋਲ ਬੁਲਾ ਰਹੀ ਹੋਵੇ। ਉਹਨਾਂ ਦੀ ਨਜ਼ਰ ਭੀੜ ਦੇ ਵਿੱਚ ਇੱਕ ਕੋਨੇ ਤੇ ਡਿੱਗ ਗਈ, ਜਿੱਥੇ ਇੱਕ ਛੋਟਾ ਜਿਹਾ ਬੱਚਾ ਲਗਭਗ ਪੰਜ ਸਾਲ ਦਾ ਸੀ, ਜੋ ਹੱਡੀਆਂ ਦਾ ਪਿੰਜਰ ਲੱਗ ਰਿਹਾ ਸੀ। ਬੁਰੀ ਤਰ੍ਹਾਂ ਫਟੇ ਅਤੇ ਗੰਦੇ ਕੱਪੜਿਆਂ ਦੇ ਵਿੱਚ ਲਿਪਟਿਆ ਸੀ। ਉਸ ਨਾਲ ਇੱਕ ਔਰਤ ਭੀਖ ਮੰਗ ਰਹੀ ਸੀ। ਉਹ ਔਰਤ ਵੀ ਬਹੁਤ ਬੁਰੇ ਹਾਲ ਦੇ ਵਿੱਚ ਸੀ। ਉਸਦੇ ਕੱਪੜੇ ਤਾਰ-ਤਾਰ ਹੋ ਚੁੱਕੇ ਸਨ। ਉਸ ਦਾ ਚਿਹਰਾ ਮਿੱਟੀ ਘੱਟੇ ਤੇ ਅੱਥਰੂਆਂ ਨਾਲ ਲਿਬੜਿਆ ਹੋਇਆ ਸੀ। ਉਸਦੇ ਵਾਲ ਉਲਝੇ ਹੋਏ ਸਨ ਅਤੇ ਅੱਖਾਂ ਦੇ ਵਿੱਚ ਇੱਕ ਅਥਾਹ ਦਰਦ ਅਤੇ ਖਾਲੀਪਨ ਸੀ। ਜਗਤਾਰ ਸਿੰਘ, ਜੋ ਹਮੇਸ਼ਾ ਅਜਿਹੇ ਦ੍ਰਿਸ਼ ਤੋਂ ਅੱਖਾਂ ਫੇਰ ਲੈਂਦਾ ਹੈ, ਅੱਜ ਅਜਿਹਾ ਨਹੀਂ ਕਰ ਸਕਿਆ। ਉਹਨਾਂ ਦਾ ਦਿਲ ਇੱਕ ਅਜੀਬ ਬੇਚੈਨੀ ਨਾਲ ਧੜਕਿਆ। ਉਸ ਨੂੰ ਲੱਗਿਆ ਜਿਵੇਂ ਉਸਨੇ ਉਸ ਔਰਤ ਨੂੰ ਪਹਿਲਾਂ ਵੀ ਕਿਤੇ ਦੇਖਿਆ ਹੈ, ਪਰ ਕਿੱਥੇ, ਯਾਦ ਉਹਨਾਂ ਦੇ ਦਿਮਾਗ ਵਿੱਚ ਘੁੰਮ ਰਹੀ ਸੀ। ਉਹਨਾਂ ਨੇ ਹੌਲੀ-ਹੌਲੀ ਉਸ ਔਰਤ ਵੱਲ ਕਦਮ ਵਧਾਏ। ਜਦੋਂ ਉਹ ਨੇੜੇ ਪਹੁੰਚਿਆ ਤਾਂ ਉਸ ਔਰਤ ਨੇ ਬੇਬਸੀ ਨਾਲ ਉਹਨਾਂ ਵੱਲ ਆਪਣਾ ਹੱਥ ਵਧਾਇਆ। ਉਸ ਦੀ ਆਵਾਜ਼ ਵਿੱਚ ਇੱਕ ਅਥਾਹ ਦਰਦ ਤੇ ਰੋਸ ਸੀ। "ਬਾਪੂ ਜੀ, ਕੁਝ ਦੇ ਦਿਓ। ਇਹ ਬੱਚਾ ਦੋ ਦਿਨਾਂ ਤੋਂ ਭੁੱਖਾ ਹੈ, ਮਰ ਜਾਣਾ ਹੈ ਇਸਨੇ। ਮੇਰੇ ਕੋਲ ਹੋਰ ਕੁਝ ਨਹੀਂ ਬਚਿਆ।" ਜਗਤਾਰ ਸਿੰਘ ਨੇ ਉਸ ਦੀ ਆਵਾਜ਼ ਸੁਣੀ ਤੇ ਉਹਨਾਂ ਦੇ ਦਿਮਾਗ ਵਿੱਚ ਇੱਕ ਦੂਰ ਦੀ ਯਾਦ ਆ ਗਈ। ਉਹਨਾਂ ਦੇ ਕੰਨਾਂ ਵਿੱਚ ਇੱਕ ਚੀਖ ਵੱਜੀ, ਇੱਕ ਅਜਿਹੀ ਚੀਖ ਜੋ ਉਹਨਾਂ ਦੇ ਦਿਲ ਦੀਆਂ ਗਹਿਰਾਈਆਂ ਤੋਂ ਆਈ ਸੀ। ਦਿਮਾਗ ਚਕਰਾ ਗਿਆ ਤੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ। ਉਹਨਾਂ ਨੇ ਉਸ ਔਰਤ ਦੇ ਚਿਹਰੇ ਤੇ ਪਏ ਵਾਲਾਂ ਨੂੰ ਹਟਾ ਕੇ ਦੇਖਿਆ ਤੇ ਉਹਨਾਂ ਦੀਆਂ ਅੱਖਾਂ ਖੁੱਲ੍ਹੀਆਂ ਦੀਆਂ ਖੁੱਲ੍ਹੀਆਂ ਰਹਿ ਗਈਆਂ। ਇਹ ਕੋਈ ਹੋਰ ਨਹੀਂ, ਉਸ ਦੀ ਹੀ ਛੋਟੀ ਭੈਣ ਜਸਪ੍ਰੀਤ ਸੀ। ਜਸਪ੍ਰੀਤ, ਜੋ ਪਿਛਲੇ ਛੇ ਸਾਲ ਪਹਿਲਾਂ ਆਪਣੇ ਵਿਆਹ ਵਾਲੇ ਦਿਨ ਅਚਾਨਕ ਘਰੋਂ ਭੱਜ ਗਈ ਸੀ, ਅੱਜ ਇੱਕ ਭਿਖਾਰਨ ਬਣੀ ਉਸ ਦੇ ਸਾਹਮਣੇ ਖੜ੍ਹੀ ਸੀ। ਉਸ ਦੇ ਨਾਲ ਖੜ੍ਹਾ ਕਮਜ਼ੋਰ ਤੇ ਭੁੱਖਾ ਬੱਚਾ ਉਸ ਦਾ ਆਪਣਾ ਭਾਣਜਾ ਸੀ, ਜਿਸ ਨੂੰ ਉਹਨਾਂ ਨੇ ਕਦੇ ਵੇਖਿਆ ਵੀ ਨਹੀਂ ਸੀ। ਜਗਤਾਰ ਸਿੰਘ ਦੇ ਹੱਥ ਕੰਬਣ ਲੱਗੇ। ਉਸ ਦੇ ਮਨ ਵਿੱਚ ਤੂਫਾਨ ਉੱਠਿਆ। ਕਰੋੜਾਂ ਦੀ ਜਾਇਦਾਦ ਦਾ ਮਾਲਕ, ਸ਼ਹਿਰ ਦਾ ਸਭ ਤੋਂ ਵੱਡਾ ਅਮੀਰ ਆਦਮੀ, ਅੱਜ ਆਪਣੀ ਸਕੀ ਭੈਣ ਨੂੰ ਭੀਖ ਮੰਗਦੇ ਦੇਖ ਰਿਹਾ ਸੀ। ਇਹ ਇੱਕ ਅਜਿਹਾ ਪਲ ਸੀ ਜਿੱਥੇ ਸਮਾਂ ਵੀ ਰੁਕ ਗਿਆ ਸੀ ਤੇ ਉਸ ਦੀ ਜ਼ਿੰਦਗੀ ਦਾ ਸਭ ਤੋਂ ਵੱਡਾ ਰਾਜ਼ ਉਸ ਦੇ ਸਾਹਮਣੇ ਖੁੱਲ੍ਹ ਗਿਆ ਸੀ।
ਉਹਨਾਂ ਦੇ ਮਨ ਵਿੱਚ ਇੱਕ ਹੀ ਸਵਾਲ ਗੂੰਜਿਆ, ਇਹ ਸਭ ਕਿਵੇਂ ਹੋਇਆ? ਲੇਕਿਨ ਇਸ ਤੋਂ ਬਾਅਦ ਕਰੋੜਪਤੀ ਭਰਾ ਨੇ ਭੀਖ ਦੇ ਵਿੱਚ ਆਪਣੀ ਹੀ ਭੈਣ ਨੂੰ ਜੋ ਦਿੱਤਾ ਨਾ, ਦੇਖ ਕੇ ਸਾਹਮਣੇ ਖੜੀ ਭੈਣ ਦੀ ਰੂਹ ਕੰਬ ਗਈ, ਭੁੱਬਾਂ ਮਾਰ ਕੇ ਰੋਣ ਲੱਗੀ। ਕੀ ਦਿੱਤਾ ਉਸ ਭਰਾ ਨੇ ਆਪਣੀ ਹੀ ਭੈਣ ਨੂੰ ਭੀਖ ਦੇ ਵਿੱਚ, ਜਿਸ ਨੂੰ ਦੇਖ ਕੇ ਸਾਰੇ ਆਸ-ਪਾਸ ਵਾਲੇ ਵੀ ਹੈਰਾਨ ਰਹਿ ਗਏ। ਆਖਿਰਕਾਰ ਅਜਿਹਾ ਕੀ ਹੋਇਆ, ਜਾਣਨ ਦੇ ਲਈ ਬਣੇ ਰਹੋ ਵੀਡੀਓ ਦੇ ਅੰਤ ਤੱਕ। ਕੱਲੀ ਕੱਲੀ ਗੱਲ ਤੋਂ ਤੁਹਾਨੂੰ ਜਾਣੂ ਕਰਵਾਵਾਂਗੇ। ਕੌਣ ਸੀ ਇਹ ਔਰਤ, ਇੱਥੇ ਕਿਵੇਂ ਪਹੁੰਚੀ ਤੇ ਉਸ ਦਾ ਬੱਚਾ ਜੋ ਕਿ ਉਸ ਕਰੋੜਪਤੀ ਆਦਮੀ ਦਾ ਭਾਣਜਾ ਸੀ, ਫਿਰ ਵੀ ਇੱਥੇ ਭੁੱਖਾ ਕਿਵੇਂ ਘੁੰਮ ਰਿਹਾ ਹੈ। ਆਓ ਦੋਸਤੋ, ਸ਼ੁਰੂ ਕਰਦੇ ਹਾਂ ਜੀ ਅੱਜ ਦੀ ਇਹ ਕਹਾਣੀ ਛੇ ਸਾਲ ਪਹਿਲਾਂ ਦੀ, ਜਦੋਂ ਜਗਤਾਰ ਸਿੰਘ, ਜਿਸ ਨੂੰ ਉਦੋਂ ਸਭ ਜੱਗਾ ਕਹਿੰਦੇ ਸਨ, ਹੁਸ਼ਿਆਰਪੁਰ ਦੇ ਇੱਕ ਆਮ ਜਿਹੇ ਪਿੰਡ ਦੇ ਵਿੱਚ ਰਹਿੰਦਾ ਸੀ। ਉਸਦਾ ਪਰਿਵਾਰ ਆਮ ਜਿਹਾ ਪਰਿਵਾਰ ਸੀ, ਨਾ ਗਰੀਬ ਅਤੇ ਨਾ ਜ਼ਿਆਦਾ ਅਮੀਰ। ਪਿਤਾ ਜੀ ਛੋਟੇ ਕਿਸਾਨ ਸਨ, ਮਾਂ ਘਰ ਦਾ ਕੰਮ ਸੰਭਾਲਦੀ ਸੀ। ਜੱਗਾ ਸ਼ਹਿਰ ਦੇ ਵਿੱਚ ਇੱਕ ਛੋਟਾ ਜਿਹਾ ਕਾਰੋਬਾਰ ਸ਼ੁਰੂ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀ ਤੇ ਆਪਣੀ ਸਾਰੀ ਜਮ੍ਹਾਂ ਪੂੰਜੀ ਲਗਾ ਕੇ ਉਸਨੇ ਇੱਕ ਛੋਟਾ ਜਿਹਾ ਕੰਮ ਸ਼ੁਰੂ ਕੀਤਾ ਸੀ। ਉਸਦੀ ਛੋਟੀ ਭੈਣ ਜਸਪ੍ਰੀਤ ਪਰਿਵਾਰ ਦੀ ਲਾਡਲੀ ਤੇ ਅੱਖਾਂ ਦਾ ਤਾਰਾ ਸੀ। ਉਹ ਇੱਕ ਸਧਾਰਨ, ਸੁੰਦਰ ਅਤੇ ਭੋਲੀ ਜਿਹੀ ਕੁੜੀ ਸੀ, ਜਿਸ ਦੇ ਮਨ ਵਿੱਚ ਬਹੁਤ ਸਾਰੇ ਸੁਪਨੇ ਸਨ। ਜਸਪ੍ਰੀਤ ਦਾ ਵਿਆਹ ਇੱਕ ਚੰਗੇ ਘਰ ਦੇ ਵਿੱਚ ਤੈਅ ਹੋ ਚੁੱਕਿਆ ਸੀ। ਮੁੰਡਾ ਮਨਿੰਦਰ ਇੱਕ ਪੜ੍ਹਿਆ ਲਿਖਿਆ ਸਰਕਾਰੀ ਅਧਿਆਪਕ ਸੀ, ਜਿਸ ਦੇ ਕੋਲ ਦਸ ਕਿੱਲੇ ਜ਼ਮੀਨ ਵੀ ਸੀ। ਪਰਿਵਾਰ ਬਹੁਤ ਖੁਸ਼ ਸੀ, ਖਾਸ ਕਰਕੇ ਜਸਪ੍ਰੀਤ ਦੇ ਮਾਤਾ-ਪਿਤਾ, ਜਿਨ੍ਹਾਂ ਨੇ ਬੜੇ ਚਾਵਾਂ ਦੇ ਨਾਲ ਆਪਣੀ ਧੀ ਦਾ ਵਿਆਹ ਤੈਅ ਕੀਤਾ ਸੀ। ਉਸ ਰਾਤ ਜਸਪ੍ਰੀਤ ਦੀ ਜਾਗੋ ਸੀ। ਪੂਰਾ ਨਾਨਕਾ ਮੇਲ, ਰਿਸ਼ਤੇਦਾਰ ਤੇ ਆਂਢੀ ਗੁਆਂਢੀ ਸੱਜ ਧੱਜ ਕੇ ਖੁਸ਼ੀ ਨਾਲ ਨੱਚ ਰਹੇ ਸੀ। ਘਰ ਦੇ ਵਿੱਚ ਲੱਡੂ ਤੇ ਬੜੇ ਤਰ੍ਹਾਂ ਤਰ੍ਹਾਂ ਦੇ ਪਕਵਾਨ ਬਣੇ ਸਨ। ਡੀਜੇ ਤੇ ਪੰਜਾਬੀ ਫਿਲਮੀ ਗੀਤ ਵੱਜ ਰਹੇ ਸਨ। ਹਰ ਪਾਸੇ ਖੁਸ਼ੀਆਂ ਦੀ ਰੌਣਕ ਸੀ। ਜਸਪ੍ਰੀਤ ਦੀ ਮਾਂ ਨੂੰ ਬੜਾ ਮਾਣ ਸੀ ਵੀ ਅੱਜ ਉਸ ਦੀ ਧੀ ਦੀ ਜਾਗੋ ਹੈ ਤੇ ਕੱਲ੍ਹ ਉਸ ਦੀ ਧੀ ਦੀ ਡੋਲੀ ਹੋਵੇਗੀ। ਉਹ ਬਾਰ-ਬਾਰ ਜਸਪ੍ਰੀਤ ਨੂੰ ਦੇਖ ਕੇ ਅੰਦਰ ਵੜ ਕੇ ਰੋ ਲੈਂਦੀ ਸੀ, ਪਰ ਧੀ ਦੇ ਸਾਹਮਣੇ ਉਹ ਖੁਸ਼ ਹੋਣ ਦਾ ਨਾਟਕ ਕਰਦੀ ਸੀ। ਉਹ ਧੀ ਨੂੰ ਕਮਜ਼ੋਰ ਨਹੀਂ ਕਰਨਾ ਚਾਹੁੰਦੀ ਸੀ। ਜੱਗਾ ਵੀ ਜਸਪ੍ਰੀਤ ਨੂੰ ਛੱਡ ਰਿਹਾ ਸੀ। ਅੱਜ ਅੱਜ ਦਾ ਦਿਨ ਸੀ, ਕੱਲ੍ਹ ਨੂੰ ਤੈਨੂੰ ਸਹੁਰੇ ਜਾਣਾ ਪੈ ਰਿਹਾ ਹੈ। ਉਹ ਜਾਣ ਕੇ ਪ੍ਰੀਤੀ ਨੂੰ ਛੇੜ ਰਿਹਾ ਸੀ, ਪਰ ਮਨ ਹੀ ਮਨ ਉਸ ਨੂੰ ਵੀ ਖਿਆਲ ਸੀ ਵੀ ਕੱਲ੍ਹ ਤੋਂ ਬਾਅਦ ਉਹ ਵੀ ਇਕੱਲਾ ਰਹਿ ਜਾਵੇਗਾ, ਕਿਹਦੇ ਨਾਲ ਸਾਰਾ ਦਿਨ ਸ਼ਰਾਰਤਾਂ ਕਰੇਗਾ। ਉਸਦੇ ਪਿਓ ਦਾ ਮਨ ਵੀ ਵਾਰ-ਵਾਰ ਉਛਲ ਰਿਹਾ ਸੀ ਇਸ ਖਿਆਲ ਨਾਲ ਕਿ ਉਸਦੀ ਧੀ ਕੱਲ੍ਹ ਤੋਂ ਬਾਅਦ ਉਸ ਤੋਂ ਦੂਰ ਚਲੀ ਜਾਵੇਗੀ। ਪਰ ਉਹਨਾਂ ਸਭ ਨੇ ਆਪਣੇ ਦਿਲ ਨੂੰ ਪੱਕਾ ਕਰ ਲਿਆ ਸੀ। ਘਰ ਦੇ ਵਿੱਚ ਮਹਿਮਾਨ ਭਰੇ ਸਨ, ਪਰ ਕਿਸੇ ਨੂੰ ਕੰਨੋ ਕੰਨ ਖਬਰ ਨਹੀਂ ਸੀ ਵੀ ਅਗਲੇ ਕੁਝ ਸਮੇਂ ਦੇ ਵਿੱਚ ਕੀ ਹੋਣ ਵਾਲਾ ਹੈ। ਕੁਝ ਹੀ ਸਮੇਂ ਵਿੱਚ ਇਹ ਹਾਦਸਾ ਖੇਡ ਦਾ ਮਾਹੌਲ ਸੋਗ ਦੇ ਵਿੱਚ ਬਦਲ ਜਾਣ ਵਾਲਾ ਹੈ। ਲੋਕੀ ਆਪੋ ਆਪਣੇ ਘਰਾਂ ਨੂੰ ਤੁਰ ਜਾਣਗੇ। ਕੁਝ ਅਜਿਹਾ ਹੋਣ ਵਾਲਾ ਸੀ ਜਿਸ ਬਾਰੇ ਕਿਸੇ ਨੇ ਸੋਚਿਆ ਨਹੀਂ ਸੀ। ਜਾਗੋ ਚੱਲ ਰਹੀ ਸੀ, ਹਰ ਕੋਈ ਨੱਚਣ ਗਾਉਣ ਦੇ ਵਿੱਚ ਮਸਤ ਸੀ। ਅਚਾਨਕ ਇੱਕਦਮ ਜਸਪ੍ਰੀਤ ਜਿਹੜੀ ਹੈ ਆਪਣੇ ਕਮਰੇ ਦੇ ਵਿੱਚੋਂ ਗਾਇਬ ਹੋ ਜਾਂਦੀ ਹੈ। ਜਦੋਂ ਜਸਪ੍ਰੀਤ ਦੀਆਂ ਸਹੇਲੀਆਂ ਉਸਦੀ ਮਾਂ ਨੂੰ ਫੋਨ ਕਰਦੀਆਂ ਹਨ ਵੀ ਉਹ ਤਾਂ ਕਮਰੇ ਦੇ ਵਿੱਚ ਨਹੀਂ ਹੈ, ਤਾਂ ਮਾਂ ਭੱਜੀ ਜਾਂਦੀ ਹੈ। ਉਸ ਨੂੰ ਚਿੰਤਾ ਹੋ ਰਹੀ ਸੀ, ਆਖਿਰਕਾਰ ਕਿੱਧਰ ਗਈ ਜਸਪ੍ਰੀਤ? ਪਹਿਲਾਂ ਤਾਂ ਘਰ ਦੇ ਵਿੱਚ ਹੀ ਲੱਭਿਆ, ਸ਼ਾਇਦ ਇੱਥੇ ਹੀ ਹੋਵੇ, ਪਰ ਘਰ ਦੇ ਵਿੱਚੋਂ ਕਿਤੇ ਨਾ ਮਿਲੀ ਆ।
ਲੇਕਿਨ ਅੰਦਰ ਤਾਂ ਕੋਈ ਹੋਰ ਹੈ। ਆਸ-ਪਾਸ ਦੇ ਪੜੋਸੀਆਂ ਦੇ ਵਿੱਚ, ਘਰਾਂ ਦੇ ਵਿੱਚ ਪੁੱਛਿਆ ਗਿਆ, ਲੇਕਿਨ ਜਦੋਂ ਕਿਤੇ ਨਾ ਮਿਲੀ ਤਾਂ ਮਾਂ ਦੇ ਵੀ ਹੋਸ਼ ਉੱਡ ਗਏ। ਜਸਪ੍ਰੀਤ ਕਮਰੇ ਦੇ ਵਿੱਚ ਨਹੀਂ ਸੀ। ਉੱਤੋਂ ਉਸਦਾ ਸਾਰਾ ਸਮਾਨ ਖਿਲਰਿਆ ਪਿਆ ਸੀ। ਜਲਦੀ ਨਾਲ ਮਾਤਾ ਆਪਣੇ ਬੈੱਡਰੂਮ ਵਿੱਚ ਗਈ। ਜਦੋਂ ਕਮਰੇ ਦੇ ਵਿੱਚ ਜਾ ਕੇ ਦੇਖਿਆ ਤਾਂ ਜਸਪ੍ਰੀਤ ਦੇ ਲਈ ਉਸਨੇ ਬਹੁਤ ਮਹਿੰਗਾ ਸੋਨੇ ਦਾ ਸੈੱਟ ਬਣਵਾਇਆ ਸੀ, ਸਭ ਤੋਂ ਮਹਿੰਗਾ, ਉਹ ਗਾਇਬ ਸੀ। ਇਸ ਸੈੱਟ ਦੀ ਕੀਮਤ ਉਸ ਸਮੇਂ ਲਗਭਗ ਪੰਜ ਲੱਖ ਰੁਪਏ ਸੀ, ਜੋ ਉਹਨਾਂ ਨੇ ਜੱਗੀ ਦੀ ਕਮਾਈ ਤੇ ਜ਼ਮੀਨ ਦਾ ਇੱਕ ਹਿੱਸਾ ਗਹਿਣੇ ਰੱਖ ਕੇ ਬਣਵਾਇਆ ਸੀ। ਹੁਣ ਤਾਂ ਜਸਪ੍ਰੀਤ ਦੀ ਮਾਂ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ ਸੀ। ਉਸ ਦੇ ਹੱਥ ਪੈਰ ਸੁੰਨ ਹੋ ਗਏ ਸੀ ਤੇ ਭੱਜੀ ਜਾ ਕੇ ਘਰ ਵਾਲੇ ਦੇ ਕੋਲ ਗਈ, ਕਹਿਣ ਲੱਗੀ, ਮੈਨੂੰ ਲੱਗਦਾ ਹੈ ਬਹੁਤ ਕੁਝ ਗਲਤ ਹੋ ਗਿਆ ਹੈ। ਜਸਪ੍ਰੀਤ ਦਾ ਪਿਤਾ ਗੁੱਸੇ ਨਾਲ ਬੋਲਿਆ, ਕੀ ਬੁਝਾਰਤਾਂ ਪਾਈ ਜਾਂਦੀ ਹੈ? ਕੀ ਗਲਤ ਹੋ ਗਿਆ? ਮੈਨੂੰ ਸਿੱਧੀ ਸਿੱਧੀ ਗੱਲ ਦੱਸ। ਕੁੜੀ ਦਾ ਘਰੇ ਵਿਆਹ ਧਰਿਆ ਹੈ, ਸੁੱਖੀ ਸਾਂਦੀ ਹੈ, ਕਿਹੋ ਜਿਹੀਆਂ ਗੱਲਾਂ ਕਰ ਰਹੀ ਹੈ? ਤਾਂ ਉਸ ਦੀ ਮਾਂ ਕਹਿਣ ਲੱਗੀ, ਜਸਪ੍ਰੀਤ ਘਰੇ ਨਹੀਂ ਹੈ, ਉਹ ਘਰੇ ਨਹੀਂ ਹੈ। ਹੋਰ ਕਿੱਥੇ ਜਾ ਸਕਦੀ ਹੈ? ਜਸਪ੍ਰੀਤ ਮੇਰੇ ਨਾਲ ਕਿਤੇ ਨਹੀਂ ਗਈ। ਜੱਗਾ ਵੀ ਦੇਖ, ਉਹ ਨੱਚਦਾ ਹੈ, ਤੂੰ ਵੀ ਘਰੇ ਫਿਰਦੀ ਹੈ, ਕਿਹੋ ਜਿਹੀਆਂ ਗੱਲਾਂ ਕਰਦੀ ਹੈ? ਉਸਦੇ ਪਿਓ ਦੀ ਉੱਧਰ ਤਾਂ ਸੁਰਤ ਹੀ ਨਹੀਂ ਗਈ ਸੀ ਕਿ ਉਸਦੀ ਧੀ ਇਸ ਤਰ੍ਹਾਂ ਦਾ ਕੰਮ ਵੀ ਕਰ ਸਕਦੀ ਹੈ। ਪਰ ਉਸਦੀ ਮਾਂ ਨੇ ਆਪਣੇ ਘਰ ਵਾਲੇ ਦੀ ਬਾਂਹ ਫੜੀ ਤੇ ਆਪਣੇ ਕਮਰੇ ਦੇ ਵਿੱਚ ਲੈ ਗਈ। ਆਹ ਦੇਖੋ, ਜਸਪ੍ਰੀਤ ਵਾਸਤੇ ਜੋ ਆਪਾਂ ਸੈੱਟ ਮੰਗਵਾਇਆ ਸੀ, ਉਹ ਗਾਇਬ ਹੈ। ਜਸਪ੍ਰੀਤ ਦੇ ਕਮਰੇ ਦੇ ਵਿੱਚ ਪੂਰਾ ਖਿਲਾਰਾ ਪਿਆ ਹੈ। ਇਹ ਦੇਖ ਕੇ ਜਸਪ੍ਰੀਤ ਦੇ ਪਿਓ ਦੇ ਸਿਰ ਫੜ ਲਿਆ। ਉਸ ਦੀਆਂ ਅੱਖਾਂ ਦੇ ਅੱਗੇ ਹਨੇਰਾ ਛਾ ਗਿਆ, ਜਿਵੇਂ ਸਭ ਕੁਝ ਖਤਮ ਹੋ ਗਿਆ ਹੋਵੇ। ਐਨੇ ਨੂੰ ਜੱਗਾ ਵੀ ਕਮਰੇ ਵਿੱਚ ਆ ਗਿਆ। ਮਾਂ ਤੇ ਪਿਓ ਨੂੰ ਰੋਂਦਿਆਂ ਦੇਖ ਜੱਗਾ ਵੀ ਪੁੱਛਣ ਲੱਗਾ, ਕੀ ਗੱਲ ਹੋ ਗਈ ਹੈ? ਜਸਪ੍ਰੀਤ ਦੀ ਮਾਂ ਕਹਿਣ ਲੱਗੀ, ਕੀ ਗੱਲ ਦੱਸਾਂ ਪੁੱਤਰ, ਆਪਾਂ ਤਾਂ ਬਿਲਕੁਲ ਉੱਜੜ ਗਏ ਹਾਂ। ਆਪਾਂ ਬਾਹਰ ਜਾ ਕੇ ਕੀ ਕਹਾਂਗੇ? ਜਸਪ੍ਰੀਤ ਤਾਂ ਘਰੋਂ ਕਿਤੇ ਭੱਜ ਗਈ ਹੈ। ਇਹ ਸੁਣ ਕੇ ਜੱਗੇ ਦੇ ਵੀ ਹੋਸ਼ ਉੱਡ ਗਏ। ਹੁਣ ਮੈਂ ਬਾਹਰ ਕਿਵੇਂ ਜਾਵਾਂ? ਬਾਹਰ ਡੀਜੇ ਤੇ ਗਾਣੇ ਚੱਲ ਰਹੇ ਸੀ, ਨਾਨਕਾ ਮੇਲ ਨੱਚ ਰਿਹਾ ਸੀ, ਆਂਢੀ ਗੁਆਂਢੀ ਤੇ ਬਾਕੀ ਰਿਸ਼ਤੇਦਾਰ, ਭੂਆ ਫੁੱਫੜ ਸਾਰੇ ਨੱਚ ਰਹੇ ਸਨ। ਉਹ ਬਾਹਰ ਜਾ ਕੇ ਹੁਣ ਕੀ ਕਹਿਣਾ ਹੈ? ਅੰਦਰ ਬੈਠੇ ਕਿੰਨਾ ਟਾਈਮ ਹੀ ਰੋਂਦੇ ਰਹੇ। ਐਨੇ ਨੂੰ ਜਸਪ੍ਰੀਤ ਦੀ ਭੂਆ ਕਮਰੇ ਵਿੱਚ ਆ ਗਈ। ਵੀਰ ਜੀ, ਭਾਬੀ ਜੀ, ਤੁਸੀਂ ਇੱਥੇ ਬੈਠੇ ਹੋ? ਸਾਰੇ ਬਾਹਰ ਲੱਭ ਰਹੇ ਨੇ ਤੁਹਾਨੂੰ। ਨਾਲ ਹੀ ਮੈਨੂੰ ਇੱਥੇ ਜਸਪ੍ਰੀਤ ਨਹੀਂ ਦਿਸਦੀ, ਕੀ ਗੱਲ ਹੈ? ਤੁਹਾਡੀਆਂ ਅੱਖਾਂ ਵਿੱਚ ਹੰਝੂ ਕਿਉਂ ਨੇ? ਕੁੜੀ ਨੂੰ ਤਾਂ ਆਪਾਂ ਕੱਲ੍ਹ ਨੂੰ ਤੋਰਨਾ ਹੈ, ਤੁਸੀਂ ਅੱਜ ਹੀ ਰੋ ਰਹੇ ਹੋ। ਜਸਪ੍ਰੀਤ ਦੀ ਮਾਂ ਦੀਆਂ ਤਾਹਾਂ ਨਿਕਲ ਗਈਆਂ। ਹਾਏ ਭਾਬੀ, ਕੀ ਗੱਲ ਹੈ? ਇਹ ਕਾਹਨੂੰ ਰੋਂਦੀ ਹੈ? ਕੀ ਦੱਸਾਂ, ਸਾਡੇ ਨਾਲ ਤਾਂ ਜਾਗੋ ਤੇਰਵੀਂ ਹੋ ਗਈ ਆ। ਜਸਪ੍ਰੀਤ ਨੇ ਤਾਂ ਸਾਨੂੰ ਜੀਣ ਜੋਗੇ ਨਹੀਂ ਛੱਡਿਆ। ਉਸਦੀ ਨਣਦ ਕਹਿਣ ਲੱਗੀ, ਭਾਬੀ ਕੀ ਗੱਲ ਹੈ? ਮੇਰਾ ਦਿਲ ਬੈਠੀ ਜਾ ਰਿਹਾ ਹੈ। ਜਸਪ੍ਰੀਤ ਦੀ ਮਾਂ ਕਹਿਣ ਲੱਗੀ, ਜਸਪ੍ਰੀਤ ਕਿਸੇ ਨਾਲ ਚਲੀ ਗਈ ਹੈ। ਹਾਏ ਹਾਏ ਕਹਿੰਦੀ ਉਸਦੀ ਨਣਦ ਨੇ ਕਲੇਜੇ ਤੇ ਹੱਥ ਰੱਖ ਲਿਆ। ਹਾਏ ਵੀਰੇ, ਆਪਣੇ ਭਰਾ ਦੇ ਮੂੰਹ ਵੱਲ ਦੇਖ ਕੇ ਉਸਦੀਆਂ ਵੀ ਅੱਖਾਂ ਵਿੱਚ ਹੰਝੂ ਆ ਗਏ ਆ। ਅੱਖਾਂ ਹੰਝੂਆਂ ਨਾਲ ਭਰੀਆਂ ਸੀ ਆ। ਉਸਦਾ ਭਰਾ ਵੀ ਭੈਣ ਦੇ ਨੇੜੇ ਹੋ ਕੇ ਭੁੱਬਾਂ ਮਾਰ ਕੇ ਰੋਣ ਲੱਗਿਆ। ਭੈਣ ਤੇ ਭਰਾ ਦਾ ਦੁੱਖ ਦੇਖਿਆ ਨਹੀਂ ਜਾ ਰਿਹਾ ਸੀ। ਡੀਜੇ ਚੱਲ ਰਹੇ ਸਨ। ਹੁਣ ਉਸਦਾ ਚਿੱਤ ਕਾਹਲਾ ਪੈਣ ਲੱਗਿਆ। ਭੱਜ ਕੇ ਬਾਹਰ ਗਿਆ ਤੇ ਉਸਨੇ ਡੀਜੇ ਬੰਦ ਕਰਾ ਦਿੱਤੇ। ਸਾਰੇ ਹੈਰਾਨ ਰਹਿ ਗਏ। ਨਾਨਕਾ ਮੇਲ ਕਹਿ ਰਿਹਾ ਸੀ, ਅਸੀਂ ਗੁੱਸੇ ਹੋ ਜਾਣਾ ਹੈ, ਤੁਸੀਂ ਸਾਨੂੰ ਨੱਚਣ ਕਿਉਂ ਨਹੀਂ ਦਿੰਦੇ? ਜੱਗੇ ਨੇ ਬੜੀ ਮੁਸ਼ਕਿਲ ਨਾਲ ਸਾਰਿਆਂ ਨੂੰ ਸਮਝਾਇਆ ਵੀ ਪ੍ਰੋਗਰਾਮ ਖਤਮ ਹੋ ਗਿਆ ਹੈ। ਲੋਕੀ ਹੈਰਾਨ ਸੀ। ਕਈ ਗੁਆਂਢੀ ਤਾਂ ਖਾਧੀ ਦੀ ਪੀਤੀ ਦੇ ਵਿੱਚ ਗਾਲਾਂ ਕੱਢ ਰਹੇ ਸੀ।
ਬਾਈ ਆਹ ਤਾਂ ਗਲਤ ਹੈ, ਘਰੇ ਬੁਲਾ ਕੇ ਬੇਇੱਜ਼ਤੀ ਕਰਦੇ ਹੋ ਤੁਸੀਂ, ਇਹ ਚੰਗੀ ਗੱਲ ਨਹੀਂ ਆ। ਕਾਫੀ ਕੁਝ ਬੋਲ ਰਹੇ ਸੀ, ਪਰ ਕੁਝ ਸਿਆਣੀਆਂ ਬੁੜੀਆਂ ਗੱਲ ਭਾਫ ਰਹੀਆਂ ਸੀ, ਜ਼ਰੂਰ ਇੱਥੇ ਕੁਝ ਨਾ ਕੁਝ ਹੋਇਆ ਹੈ। ਫਿਰ ਸਾਰਿਆਂ ਨੇ ਦੇਖਿਆ ਵੀ ਕੁੜੀ ਕਿਤੇ ਵੀ ਦਿਖਾਈ ਨਹੀਂ ਦੇ ਰਹੀ। ਫਿਰ ਹੌਲੀ ਹੌਲੀ ਸਾਰੀ ਗੱਲ ਨੂੰ ਸਮਝਦੇ ਹੋਏ ਆਪੋ ਆਪਣੇ ਘਰਾਂ ਨੂੰ ਤੁਰ ਪਏ ਆ। ਇੱਧਰ ਜਸਪ੍ਰੀਤ ਦੇ ਭਰਾ ਨੇ ਸਾਰੇ ਪਿੰਡ ਨੂੰ ਛਾਣ ਮਾਰਿਆ, ਖੇਤਾਂ ਦੇ ਵਿੱਚ ਸਾਰੇ ਪਾਸੇ ਜਿੱਥੇ ਜਿੱਥੇ ਜਸਪ੍ਰੀਤ ਦੇ ਜਾਣ ਦਾ ਸ਼ੱਕ ਸੀ, ਰੇਲਵੇ ਸਟੇਸ਼ਨ ਤੇ ਛਾਪੇ ਮਾਰੇ। ਇੱਧਰ ਪੁਲਿਸ ਸਟੇਸ਼ਨ ਦੇ ਵਿੱਚ ਰਿਪੋਰਟ ਲਿਖਾਈ। ਸਭ ਪਾਸੇ ਜਸਪ੍ਰੀਤ ਨੂੰ ਰਾਤੋਂ ਰਾਤ ਲੱਭਣ ਦੀ ਕੋਸ਼ਿਸ਼ ਕੀਤੀ ਆ। ਮੁੰਡੇ ਵਾਲਿਆਂ ਨੂੰ ਵੀ ਫੋਨ ਕੀਤਾ ਗਿਆ, ਹੱਥ ਜੋੜ ਕੇ ਬੇਨਤੀ ਕੀਤੀ ਆ, ਕੱਲ੍ਹ ਨੂੰ ਸਾਡੇ ਬੂਹੇ ਤੇ ਬਰਾਤ ਲੈ ਕੇ ਨਾ ਆਵੋ, ਕਿਉਂਕਿ ਸਾਡੀ ਕੁੜੀ ਸਾਨੂੰ ਹਮੇਸ਼ਾ ਦੇ ਲਈ ਮਾਰ ਕੇ ਸੁੱਟ ਗਈ ਹੈ। ਉਧਰ ਮੁੰਡੇ ਵਾਲਿਆਂ ਦੀਆਂ ਭਾਜੜਾਂ ਪੈ ਗਈਆਂ। ਰਿਸ਼ਤੇਦਾਰ ਘਰੇ ਆਏ ਹੋਏ ਸੀ, ਸਾਰਾ ਅਰੇਂਜਮੈਂਟ ਕੀਤਾ ਸੀ, ਮਠਿਆਈਆਂ ਪੱਕੀਆਂ ਸਨ। ਉਧਰ ਅੰਦਰ ਵੀ ਗਾਜੇ ਬਾਜੇ ਨਾਲ ਪ੍ਰੋਗਰਾਮ ਚੱਲ ਰਿਹਾ ਸੀ। ਇੱਕੋ ਦਮ ਸਾਰੇ ਡੀਜੇ ਰੁਕ ਗਏ। ਮੁੰਡੇ ਵਾਲਿਆਂ ਨੇ ਰਾਤੋਂ ਰਾਤ ਇੱਕ ਰਿਸ਼ਤੇਦਾਰੀ ਵਿੱਚੋਂ ਕਿਸੇ ਹੋਰ ਕੁੜੀ ਨਾਲ ਵਿਆਹ ਤੈਅ ਕਰ ਦਿੱਤਾ ਗਿਆ, ਤਾਂ ਜੋ ਉਹਨਾਂ ਦੀ ਬੇਇੱਜ਼ਤੀ ਨਾ ਹੋਵੇ। ਚਲੋ ਮੁੰਡੇ ਵਾਲਿਆਂ ਨੇ ਤਾਂ ਆਪਣਾ ਮੁੰਡਾ ਵਿਆਹੁਣਾ ਹੀ ਸੀ, ਉਹਨਾਂ ਨੇ ਵਿਆਹ ਕਰ ਦਿੱਤਾ। ਲੇਕਿਨ ਇੱਧਰ ਜਸਪ੍ਰੀਤ ਦਾ ਕੋਈ ਵੀ ਪਤਾ ਨਹੀਂ ਲੱਗ ਰਿਹਾ ਸੀ। ਜਸਪ੍ਰੀਤ ਦੇ ਭਰਾ ਨੇ ਉਸਨੂੰ ਬਹੁਤ ਲੱਭਿਆ ਵੀ ਕਿਤੇ ਮੇਰੀ ਭੈਣ ਲੱਭ ਜਾਵੇ, ਸ਼ਾਇਦ ਜੇਕਰ ਇੱਕ ਵਾਰ ਵੀ ਮੈਨੂੰ ਪਹਿਲਾਂ ਦੱਸ ਦਿੰਦੀ, ਇੱਕ ਵਾਰ ਵੀ ਸਾਨੂੰ ਮਾੜੀ ਜਿਹੀ ਗੱਲ ਦਾ ਪਤਾ ਲੱਗਦਾ, ਅਸੀਂ ਸ਼ਾਇਦ ਉੱਥੇ ਕੁਝ ਕਰ ਪਾਉਂਦੇ, ਲੇਕਿਨ ਆਹ ਤਾਂ ਸਾਨੂੰ ਜਿਉਂਦੇ ਹੀ ਮਾਰ ਗਈ ਤੇ ਸਾਰੇ ਘਰ ਦੇ ਵਿੱਚ ਕੈਦ ਰਹਿ ਕੇ ਰਹਿਣ ਲੱਗੇ। ਕਿਸੇ ਦੀ ਹਿੰਮਤ ਨਹੀਂ ਹੋਈ ਅਸੀਂ ਬਾਹਰ ਨਿਕਲੀਏ। ਚਲੋ ਹੌਲੀ ਹੌਲੀ ਸਮਾਂ ਬੀਤਦਾ ਹੋਏ ਸਮੇਂ ਦੇ ਨਾਲ ਹਰ ਡੂੰਘਾ ਸੱਟ ਜਿਹੜਾ ਹੈ ਹੌਲੀ ਹੌਲੀ ਭਰ ਹੀ ਜਾਂਦਾ ਹੈ। ਸਭ ਤੋਂ ਪਹਿਲਾਂ ਲਗਭਗ ਇੱਕ ਮਹੀਨੇ ਦੇ ਬਾਅਦ ਜਸਪ੍ਰੀਤ ਦਾ ਭਰਾ ਜਿਹੜਾ ਹੈ ਜੱਗਾ, ਉਹ ਆਪਣੇ ਬਿਜ਼ਨਸ ਜੋ ਕਿ ਉਸਨੇ ਸ਼ੁਰੂ ਕੀਤਾ ਸੀ ਉਸ ਦੇ ਵਿੱਚ ਦੁਬਾਰਾ ਜਾਣ ਲੱਗਿਆ। ਹੌਲੀ ਹੌਲੀ ਸਮੇਂ ਦੇ ਨਾਲ ਜਸਪ੍ਰੀਤ ਦੀ ਮਾਂ ਵੀ ਘਰ ਦੇ ਕੰਮ ਕਾਰ ਕਰਦੀ ਕਰਦੀ ਹੌਲੀ ਹੌਲੀ ਕਦੇ ਕਦੇ ਘਰ ਤੋਂ ਬਾਹਰ ਵੀ ਨਿਕਲਣ ਲੱਗੀ ਆ। ਜਸਪ੍ਰੀਤ ਦਾ ਪਿਤਾ ਵੀ ਹੁਣ ਹੌਲੀ ਹੌਲੀ ਆਪਣੇ ਖੇਤੀਬਾੜੀ ਦੇ ਕੰਮਾਂ ਨੂੰ ਸੰਭਾਲਣ ਲੱਗਿਆ। ਸਭ ਕੁਝ ਨੋਰਮਲ ਹੋ ਗਿਆ। ਸਾਰੇ ਜਿਹੜੇ ਹਨ ਗੱਲ ਨੂੰ ਸਮਝਦੇ ਹੋਏ ਕੋਈ ਵੀ ਜ਼ਿਆਦਾ ਜਿਹੜੀਆਂ ਹੈ ਗੱਲਾਂ ਬਾਰੇ ਸੋਚਦਾ ਨਹੀਂ ਸੀ, ਉਹਨਾਂ ਦੇ ਸਾਹਮਣੇ ਨਹੀਂ ਕਰਦਾ। ਪਿੱਠ ਪਿੱਛੇ ਤਾਂ ਸਾਰੇ ਮਾੜਾ ਬੋਲਦੇ ਸਨ, ਲੇਕਿਨ ਕਈ ਦੁਸ਼ਮਣ, ਕਈ ਜੋ ਕਿ ਇਸ ਮੌਕੇ ਦੀ ਭਾਲ ਦੇ ਵਿੱਚ ਸਨ, ਮੌਕਿਆਂ ਦੇ ਵਿੱਚ ਗੱਲਾਂ ਬਾਤਾਂ ਦੇ ਵਿੱਚ ਜਸਪ੍ਰੀਤ ਦੇ ਘਰ ਵਾਲਿਆਂ ਨੂੰ ਜਲੀਲ ਕਰਦੇ। ਉਹ ਵੀ ਫਿਰ ਅੱਗੋਂ ਕੁਝ ਨਹੀਂ ਆਖਦੇ, ਚੁੱਪਚਾਪ ਆਪਣੇ ਘਰ ਚਲੇ ਜਾਂਦੇ। ਇਸ ਘਟਨਾ ਨੂੰ ਹੌਲੀ ਹੌਲੀ ਛੇ ਸਾਲ ਬੀਤ ਗਏ ਸਨ। ਇਸ ਛੇ ਸਾਲਾਂ ਦੇ ਵਿੱਚ ਜੱਗੇ ਦੀ ਜ਼ਿੰਦਗੀ ਵਿੱਚ ਅਸਮਾਨੀ ਬਦਲਾਅ ਆਇਆ ਸੀ। ਜਸਪ੍ਰੀਤ ਦੇ ਘਰੋਂ ਭੱਜਣ ਦੀ ਘਟਨਾ ਨੇ ਉਸਦੇ ਮਨ ਵਿੱਚ ਇੱਕ ਡੂੰਘਾ ਜ਼ਖਮ ਛੱਡਿਆ ਸੀ, ਪਰ ਇਸਨੇ ਉਸਨੂੰ ਕੁਝ ਹੋਰ ਕਰ ਗੁਜ਼ਰਨ ਦੀ ਅਥਾਹ ਪ੍ਰੇਰਣਾ ਵੀ ਦਿੱਤੀ ਸੀ। ਉਸਨੇ ਪਿੰਡ ਵਿੱਚ ਹੋਈ ਵੱਡੀ ਬੇਇੱਜ਼ਤੀ ਨੂੰ ਆਪਣੀ ਤਾਕਤ ਬਣਾਇਆ। ਉਸਨੇ ਆਪਣੇ ਮਾਤਾ ਪਿਤਾ ਦਾ ਸਿਰ ਦੁਬਾਰਾ ਉੱਚਾ ਕਰਨ ਦਾ ਪ੍ਰਣ ਲਿਆ। ਉਸਨੇ ਆਪਣੀ ਪੂਰੀ ਤਾਕਤ ਆਪਣੇ ਛੋਟੇ ਜਿਹੇ ਕਾਰੋਬਾਰ ਵਿੱਚ ਲਗਾ ਦਿੱਤੀ। ਉਸਨੇ ਦਿਨ ਰਾਤ ਇੱਕ ਕਰ ਦਿੱਤਾ, ਨੀਂਦ ਤੇ ਭੁੱਖ ਭੁੱਲ ਕੇ ਕੰਮ ਕੀਤਾ। ਉਸਨੇ ਆਪਣੇ ਕਾਰੋਬਾਰ ਹੁਨਰ ਨੂੰ ਹੋਰ ਨਿਖਾਰਿਆ, ਨਵੇਂ ਬਾਜ਼ਾਰ ਲੱਭੇ ਤੇ ਸਖਤ ਮਿਹਨਤ ਨਾਲ ਆਪਣੀ ਕੰਪਨੀ ਨੂੰ ਵਧਾਇਆ। ਉਸਦੇ ਸ਼ਹਿਰ ਵਿੱਚ ਕਈ ਕੰਪਨੀਆਂ ਹੋ ਗਈਆਂ ਸਨ।
ਉਹ ਹੁਸ਼ਿਆਰਪੁਰ ਦਾ ਹੌਲੀ-ਹੌਲੀ ਸਭ ਤੋਂ ਵੱਡਾ ਕਾਰੋਬਾਰੀ ਬਣ ਗਿਆ ਸੀ। ਉਸ ਦਾ ਜਾਇਦਾਦ ਕਰੋੜਾਂ ਤੋਂ ਅਰਬਾਂ ਤੱਕ ਪਹੁੰਚ ਗਿਆ। ਸ਼ਹਿਰ ਦੇ ਸਭ ਤੋਂ ਮਹਿੰਗੇ ਇਲਾਕੇ ਦੇ ਵਿੱਚ ਉਸ ਦੀ ਆਲੀਸ਼ਾਨ ਕੋਠੀ ਸੀ, ਜਿਸ ਦੇ ਸਾਹਮਣੇ ਫੁੱਲਾਂ ਦੇ ਬਗੀਚੇ ਤੇ ਫੁਹਾਰੇ ਸਨ। ਉਸ ਦੇ ਗੈਰਾਜ ਦੇ ਵਿੱਚ ਲਗਜ਼ਰੀ ਗੱਡੀਆਂ ਦੀ ਕਤਾਰ ਲੱਗੀ ਹੋਈ ਸੀ। ਉਸ ਦੀ ਸ਼ਾਹੀ ਜ਼ਿੰਦਗੀ ਨੂੰ ਦੇਖ ਕੇ ਹਰ ਕੋਈ ਹੈਰਾਨ ਹੁੰਦਾ। ਪਰ ਇਸ ਸਫਲਤਾ ਦੇ ਪਿੱਛੇ ਜਸਪ੍ਰੀਤ ਦੇ ਗੁੰਮ ਹੋਣ ਦਾ ਦਰਦ, ਉਸ ਦੇ ਮਾਤਾ-ਪਿਤਾ ਦੀ ਲਗਾਤਾਰ ਉਦਾਸੀ ਤੇ ਪਿੰਡ ਵਿੱਚ ਹੋਈ ਬੇਇੱਜ਼ਤੀ ਦਾ ਬੋਝ ਵੀ ਸ਼ਾਮਿਲ ਹੁੰਦਾ ਸੀ। ਉਹ ਅੱਜ ਵੀ ਪਿੰਡ ਦੇ ਵਿੱਚ ਕਿਸੇ ਕੋਲ ਖੜ੍ਹਾ ਨਹੀਂ ਸੀ ਹੁੰਦਾ। ਉਸ ਨੂੰ ਡਰ ਸੀ ਵੀ ਕੋਈ ਉਸ ਦੀ ਭੈਣ ਦੇ ਬਾਰੇ ਗੱਲ ਨਾ ਕਰ ਲਵੇ। ਨਾ ਹੀ ਉਸ ਦੀ ਮਾਂ ਕਿਸੇ ਦੇ ਆਂਢ-ਗੁਆਂਢ ਵਿੱਚ ਗੱਲ ਕਰਦੀ ਸੀ ਤੇ ਉਸ ਦਾ ਪਿਓ, ਉਹ ਤਾਂ ਵਿਚਾਰਾ ਸੱਥ ਦੇ ਵਿੱਚ ਦੁਬਾਰਾ ਕਦੇ ਬੈਠਾ ਹੀ ਨਹੀਂ। ਉਹ ਹਰ ਵੇਲੇ ਨੀਵੀਂ ਪਾ ਕੇ ਰੱਖਦਾ, ਬਸ ਆਪਣੇ ਕੰਮ ਨਾਲ ਕੰਮ ਮਤਲਬ ਨਾਲ ਰੱਖਦਾ ਸੀ। ਉਸ ਦਿਨ ਤੋਂ ਬਾਅਦ ਉਸਨੇ ਕਦੇ ਵੀ ਕਿਸੇ ਦੇ ਨਾਲ ਅੱਖ ਤੱਕ ਨਹੀਂ ਮਿਲਾਈ। ਉਹ ਦਰਦ ਪਰਿਵਾਰ ਦੇ ਹਰ ਮੈਂਬਰ ਦੇ ਦਿਲ ਵਿੱਚ ਡੂੰਘਾ ਉਤਰ ਗਿਆ ਸੀ। ਇੱਧਰ ਜਸਪ੍ਰੀਤ ਦੀ ਜ਼ਿੰਦਗੀ ਪੂਰੀ ਤਰ੍ਹਾਂ ਨਰਕ ਬਣ ਚੁੱਕੀ ਸੀ। ਜਿਸ ਮਨਜੀਤ ਦੇ ਪਿਆਰ ਵਿੱਚ ਉਹ ਅੰਨ੍ਹੀ ਹੋ ਕੇ ਘਰੋਂ ਭੱਜੀ ਸੀ, ਉਹ ਇੱਕ ਨੰਬਰ ਦਾ ਧੋਖੇਬਾਜ਼ ਤੇ ਲਾਲਚੀ ਨਿਕਲਿਆ। ਉਸਨੇ ਸੋਨੇ ਦੇ ਸੈੱਟ ਵੇਚ ਕੇ ਉਹ ਇੱਕ ਮਹੀਨਾ ਤਾਂ ਨਾਲ ਰਿਹਾ, ਪਰ ਜਦੋਂ ਪੈਸੇ ਖਤਮ ਹੋ ਗਏ, ਸਾਰੇ ਪੈਸੇ ਕਲੱਬਾਂ ਦੇ ਵਿੱਚ, ਜੂਏ ਵਿੱਚ, ਸ਼ਰਾਬਾਂ ਦੇ ਵਿੱਚ ਉਡਾ ਦਿੱਤੇ। ਉਸਨੇ ਜਸਪ੍ਰੀਤ ਨੂੰ ਬੇਰਹਿਮੀ ਨਾਲ ਸੜਕ ਤੇ ਛੱਡ ਦਿੱਤਾ। ਉਸਨੇ ਜਸਪ੍ਰੀਤ ਨੂੰ ਇਹ ਵੀ ਨਹੀਂ ਦੱਸਿਆ ਵੀ ਉਹ ਪਹਿਲਾਂ ਤੋਂ ਸ਼ਾਦੀਸ਼ੁਦਾ ਹੈ ਤੇ ਉਹਨਾਂ ਦੇ ਦੋ ਬੱਚੇ ਹਨ। ਜਸਪ੍ਰੀਤ ਬੇਚਾਰੀ ਬੇਘਰ ਹੋ ਗਈ, ਸੜਕਾਂ ਤੇ ਭਟਕਦੀ ਰਹੀ। ਉਸ ਨੂੰ ਪਤਾ ਲੱਗਿਆ ਵੀ ਉਹ ਗਰਭਵਤੀ ਹੈ। ਇਸ ਖ਼ਬਰ ਨੇ ਉਸ ਨੂੰ ਹੋਰ ਅੰਦਰੋਂ ਤੋੜ ਦਿੱਤਾ। ਇਕੱਲੀ ਤੇ ਬੇਸਹਾਰਾ ਉਸਨੇ ਕਈ ਸ਼ਹਿਰਾਂ ਦੇ ਵਿੱਚ ਭਟਕਦਿਆਂ ਇੱਕ ਛੋਟੀ ਜਿਹੀ ਝੁੱਗੀ ਵਿੱਚ ਸ਼ਰਨ ਲਈ, ਜਿੱਥੇ ਉਹ ਗੁਜ਼ਾਰਾ ਕਰਨ ਲੱਗੀ ਤੇ ਨਰੇਗਾ ਦੇ ਵਿੱਚ ਦਿਹਾੜੀਆਂ ਕਰਨ ਲੱਗੀ। ਉਸਨੇ ਇੱਕ ਬੱਚੇ ਨੂੰ ਜਨਮ ਦਿੱਤਾ। ਉਸ ਬੱਚੇ ਦੇ ਜਨਮ ਤੋਂ ਬਾਅਦ ਜਸਪ੍ਰੀਤ ਦੀ ਜ਼ਿੰਦਗੀ ਹੋਰ ਵੀ ਮੁਸ਼ਕਲ ਹੋ ਗਈ। ਉਸਨੂੰ ਹਮੇਸ਼ਾ ਕੰਮ ਨਹੀਂ ਸੀ ਲੱਭਦਾ। ਕਈ ਵਾਰ ਤਾਂ ਪੂਰੇ ਦਿਨ ਭੁੱਖਾ ਰਹਿਣਾ ਪੈਂਦਾ। ਆਪਣੇ ਬੱਚੇ ਦਾ ਪੇਟ ਪਾਲਣ ਲਈ ਉਸਨੂੰ ਭੀਖ ਵੀ ਮੰਗਣੀ ਪੈਂਦੀ। ਉਹ ਕਈ ਸ਼ਹਿਰਾਂ ਵਿੱਚ ਭਟਕਦੇ ਰੇਲਵੇ ਸਟੇਸ਼ਨਾਂ, ਬੱਸ ਸਟੈਂਡਾਂ ਤੇ ਮੰਦਰਾਂ ਦੇ ਬਾਹਰ ਭੀਖ ਮੰਗਦੀ। ਉਸਦੇ ਕੱਪੜੇ ਫਟੇ ਹੋਏ ਸਨ ਤੇ ਉਸਦਾ ਚਿਹਰਾ ਮੈਲ ਨਾਲ ਭਰਿਆ ਹੋਇਆ ਸੀ। ਉਸਦੇ ਅੰਦਰ ਦਾ ਦਰਦ ਉਸਦੀਆਂ ਅੱਖਾਂ ਵਿੱਚ ਸਾਫ਼ ਝਲਕਦਾ ਸੀ, ਇੱਕ ਅਜਿਹਾ ਦਰਦ ਜਿਸ ਦੀ ਕੋਈ ਸੀਮਾ ਨਹੀਂ ਸੀ। ਉਸਨੇ ਕਦੇ ਸੋਚਿਆ ਵੀ ਨਹੀਂ ਸੀ ਕਿ ਉਸਦਾ ਅਤੀਤ ਉਸਦੇ ਸਾਹਮਣੇ ਆ ਕੇ ਖੜ੍ਹ ਸਕਦਾ ਹੈ। ਸ਼ਰਮ ਤੇ ਪਛਤਾਵੇ ਨੇ ਉਸਨੂੰ ਪੂਰੀ ਤਰ੍ਹਾਂ ਘੇਰ ਲਿਆ ਸੀ, ਉਸਦੀ ਆਤਮਾ ਨੂੰ ਝੰਜੋੜ ਦਿੱਤਾ ਸੀ। ਜਸਪ੍ਰੀਤ ਅਕਸਰ ਰੇਲਵੇ ਸਟੇਸ਼ਨਾਂ ਤੇ ਸਮਾਂ ਬਿਤਾਉਂਦੀ, ਕਿਉਂਕਿ ਉੱਥੇ ਲੋਕਾਂ ਦੀ ਭੀੜ ਜ਼ਿਆਦਾ ਹੁੰਦੀ ਸੀ ਤੇ ਕੁਝ ਨਾ ਕੁਝ ਮਿਲਣ ਦੀ ਆਸ ਰਹਿੰਦੀ ਸੀ। ਉਸਨੇ ਕਈ ਵਾਰੀ ਖੁਦਕੁਸ਼ੀ ਕਰਨ ਦੇ ਬਾਰੇ ਵੀ ਸੋਚਿਆ, ਪਰ ਆਪਣੇ ਬੱਚੇ ਦਾ ਸੋਚ ਕੇ ਉਹ ਰੁਕ ਜਾਂਦੀ। ਉਸਨੂੰ ਜਿਊਣ ਦਾ ਇੱਕੋ ਇੱਕ ਕਾਰਨ ਉਸਦਾ ਬੱਚਾ ਸੀ। ਫਿਰ ਦਿਨ ਆਇਆ, ਉਹ ਦਿਨ ਛੇ ਸਾਲ ਬਾਅਦ, ਜਦੋਂ ਜਗਤਾਰ ਅੱਜ ਵੀ ਉਸੇ ਤਰ੍ਹਾਂ ਟ੍ਰੇਨ ਵਿੱਚੋਂ ਵਾਪਸ ਆ ਰਿਹਾ ਸੀ। ਹੁਸ਼ਿਆਰਪੁਰ ਰੇਲਵੇ ਸਟੇਸ਼ਨ ਤੇ ਉਸ ਦੀ ਗੱਡੀ ਰੁਕਦੀ ਹੈ। ਉਹ ਆਮ ਵਾਂਗ ਤੇਜ਼ ਕਦਮਾਂ ਦੇ ਨਾਲ ਪਲੇਟਫਾਰਮ ਤੋਂ ਬਾਹਰ ਨਿਕਲ ਰਿਹਾ ਸੀ, ਜਦੋਂ ਉਸ ਦੀ ਨਜ਼ਰ ਇੱਕ ਕੋਨੇ ਤੇ ਪਈ। ਉੱਥੇ ਇੱਕ ਔਰਤ ਆਪਣੇ ਛੋਟੇ ਬੱਚੇ ਦੇ ਨਾਲ ਭੀਖ ਮੰਗ ਰਹੀ ਸੀ। ਪਹਿਲਾਂ ਤਾਂ ਜਗਤਾਰ ਸਿੰਘ ਨੇ ਉਸ ਨੂੰ ਨਜ਼ਰਅੰਦਾਜ਼ ਕਰਨ ਦੀ ਕੋਸ਼ਿਸ਼ ਕੀਤੀ, ਪਰ ਉਸ ਦੀਆਂ ਅੱਖਾਂ ਉਸ ਔਰਤ ਤੇ ਡਿੱਗ ਗਈਆਂ। ਉਸ ਨੂੰ ਲੱਗਿਆ ਜਿਵੇਂ ਉਸਨੇ ਉਸ ਔਰਤ ਨੂੰ ਪਹਿਲਾਂ ਵੀ ਕਿਤੇ ਦੇਖਿਆ ਹੈ। ਉਸ ਦੇ ਮਨ ਵਿੱਚ ਇੱਕ ਅਜੀਬ ਬੇਚੈਨੀ ਪੈਦਾ ਹੋ ਗਈ। ਉਸਨੇ ਹੌਲੀ-ਹੌਲੀ ਉਸ ਔਰਤ ਵੱਲ ਕਦਮ ਮਿਲਾਏ, ਜਿਵੇਂ ਕੋਈ ਅਦ੍ਰਿਸ਼ ਸ਼ਕਤੀ ਉਸਨੂੰ ਖਿੱਚ ਰਹੀ ਹੋਵੇ। ਜਦੋਂ ਉਸ ਦੇ ਨੇੜੇ ਪਹੁੰਚਿਆ ਤਾਂ ਔਰਤ ਨੇ ਬੇਬਸੀ ਨਾਲ ਉਹਨਾਂ ਵੱਲ ਆਪਣਾ ਹੱਥ ਵਧਾਇਆ। ਉਸਨੇ ਉੱਪਰ ਤੱਕ ਨਹੀਂ ਦੇਖਿਆ ਸੀ ਵੀ ਸਾਹਮਣੇ ਕੌਣ ਹੈ। ਸਿੱਧਾ ਬੋਲਣ ਲੱਗੀ, "ਬਾਬੂ ਜੀ, ਕੁਝ ਪੈਸੇ ਦੇ ਦਿਓ। ਇਹ ਬੱਚਾ ਦੋ ਦਿਨਾਂ ਤੋਂ ਭੁੱਖਾ ਹੈ, ਇਸਨੇ ਮਰ ਜਾਣਾ ਹੈ। ਮੇਰੇ ਕੋਲ ਹੋਰ ਕੁਝ ਵੀ ਨਹੀਂ ਬਚਿਆ।" ਇਹ ਆਵਾਜ਼ ਤਾਂ ਜਗਤਾਰ ਨੇ ਕਿਤੇ ਸੁਣੀ ਸੀ। ਉਸ ਦੇ ਦਿਲ ਦੀ ਧੜਕਣ ਤੇਜ਼ ਹੋ ਗਈ, ਜਿਵੇਂ ਉਸ ਦੇ ਅੰਦਰ ਕਿਸੇ ਅਣਜਾਣ ਸੱਚ ਦਾ ਭੇਦ ਖੁੱਲ੍ਹਣ ਵਾਲਾ ਸੀ। ਉਸ ਦੇ ਕੰਨਾਂ ਵਿੱਚ ਇੱਕ ਚੀਖ ਵੱਜੀ, ਇੱਕ ਅਜਿਹੀ ਚੀਖ ਜੋ ਉਸ ਦੇ ਦਿਲ ਦੀਆਂ ਗਹਿਰਾਈਆਂ ਤੋਂ ਆਈ ਸੀ। ਉਸ ਦਾ ਦਿਮਾਗ ਚਕਰਾ ਗਿਆ। ਉਸ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ। ਉਸ ਨੇ ਕੰਬਦੇ ਹੱਥਾਂ ਨਾਲ ਉਸ ਔਰਤ ਦੇ ਚਿਹਰੇ 'ਤੇ ਪਏ ਵਾਲਾਂ ਨੂੰ ਹਟਾਇਆ। ਜੋ ਦ੍ਰਿਸ਼ ਉਸ ਦੇ ਸਾਹਮਣੇ ਆਇਆ, ਉਸਨੇ ਤਾਂ ਹੋਸ਼ ਉਡਾ ਦਿੱਤੇ। ਇਹ ਕੋਈ ਹੋਰ ਨਹੀਂ ਸੀ, ਉਸ ਦੀ ਹੀ ਛੋਟੀ ਭੈਣ ਜਸਪ੍ਰੀਤ ਸੀ, ਜਿਸ ਨੂੰ ਉਸਨੇ ਛੇ ਸਾਲ ਪਹਿਲਾਂ ਖੁਸ਼ੀਆਂ ਵਿੱਚ ਦੇਖਿਆ ਸੀ। ਉਸ ਦੇ ਨਾਲ ਖੜ੍ਹਾ ਕਮਜ਼ੋਰ ਤੇ ਭੁੱਖਾ ਬੱਚਾ ਉਸ ਦਾ ਆਪਣਾ ਭਾਣਜਾ, ਜਿਸ ਨੂੰ ਉਸਨੇ ਕਦੇ ਨਹੀਂ ਸੀ ਦੇਖਿਆ। ਜਗਤਾਰ ਸਿੰਘ ਨੂੰ ਯਕੀਨ ਨਹੀਂ ਹੋ ਰਿਹਾ ਸੀ। ਉਸ ਦੀ ਕਰੋੜਪਤੀ ਜ਼ਿੰਦਗੀ, ਉਸ ਦੀ ਸਫਲਤਾ ਤੇ ਉਸ ਦਾ ਹੰਕਾਰ ਇੱਕ ਪਲ ਦੇ ਵਿੱਚ ਟੁੱਟ ਕੇ ਖੇਰੂ-ਖੇਰੂ ਹੋ ਗਿਆ। ਉਸ ਦੀ ਭੈਣ, ਜੋ ਕਿ ਰਾਣੀ ਦੇ ਵਾਂਗ ਰਹਿੰਦੀ ਸੀ, ਅੱਜ ਇੱਕ ਭਿਖਾਰਨ ਬਣੀ ਸੀ, ਉਹਨਾਂ ਦੇ ਸਾਹਮਣੇ ਖੜ੍ਹੀ ਸੀ। ਉਸ ਦੀ ਹਾਲਤ ਤਰਸਯੋਗ ਸੀ। ਉਸ ਦੇ ਅੰਦਰ ਦਾ ਭਰਾ ਜਾਗ ਪਿਆ। ਉਸਨੇ ਜਸਪ੍ਰੀਤ ਦਾ ਹੱਥ ਫੜਿਆ। ਉਸ ਦੀਆਂ ਅੱਖਾਂ ਵਿੱਚ ਹੰਝੂ ਸਨ, ਜਿਵੇਂ ਦਰਦ ਦਾ ਇੱਕ ਸਮੁੰਦਰ ਵਹਿ ਰਿਹਾ ਹੋਵੇ। "ਜਸਪ੍ਰੀਤ, ਤੂੰ ਇੱਥੇ? ਇਹ ਕੀ ਹੈ?" ਜਗਤਾਰ ਦੀ ਆਵਾਜ਼ ਕੰਬ ਰਹੀ ਸੀ। ਉਸ ਦੇ ਸ਼ਬਦ ਉਸ ਦੇ ਗਲ ਵਿੱਚ ਫਸ ਰਹੇ ਸਨ। ਜਸਪ੍ਰੀਤ ਨੇ ਜਗਤਾਰ ਨੂੰ ਦੇਖਿਆ। ਉਸ ਦੀਆਂ ਅੱਖਾਂ ਦੇ ਵਿੱਚ ਡਰ, ਹੈਰਾਨੀ ਤੇ ਅਥਾਹ ਪਛਤਾਵਾ ਛਾ ਗਿਆ। ਉਸਨੇ ਆਪਣਾ ਹੱਥ ਛੁਡਾਉਣ ਦੀ ਕੋਸ਼ਿਸ਼ ਕੀਤੀ। ਸ਼ਰਮਿੰਦਗੀ ਨਾਲ ਉਸ ਦਾ ਸਿਰ ਝੁਕ ਗਿਆ, ਪਰ ਜਗਤਾਰ ਨੇ ਉਸ ਨੂੰ ਮਜ਼ਬੂਤੀ ਨਾਲ ਫੜਿਆ ਸੀ। "ਵੀਰੇ, ਮੈਂ ਮੈਂ ਕੀ ਦੱਸਾਂ? ਮੇਰੇ ਤੋਂ ਬਹੁਤ ਵੱਡੀ ਗਲਤੀ ਹੋ ਗਈ ਆ। ਮੈਂ ਪਾਪੀ ਹਾਂ, ਮੈਂ ਮਾਫ਼ੀ ਦੇ ਲਾਇਕ ਨਹੀਂ ਹਾਂ।" ਜਸਪ੍ਰੀਤ ਭੁੱਬਾਂ ਮਾਰ ਕੇ ਰੋਣ ਲੱਗੀ। ਉਸ ਦੇ ਹੰਝੂ ਵਹਿ ਰਹੇ ਸਨ, ਜਿਵੇਂ ਕੋਈ ਸਾਲਾਂ ਦਾ ਦਰਦ ਇੱਕੋ ਵਾਰ ਅੰਦਰੋਂ ਨਿਕਲ ਰਿਹਾ ਹੋਵੇ। ਜਗਤਾਰ ਨੇ ਉਸ ਨੂੰ ਫੜ ਕੇ ਇੱਕ ਪਾਸੇ ਲੈ ਗਿਆ, ਜਿੱਥੇ ਭੀੜ ਘੱਟ ਸੀ। ਇੱਕ ਪੁਰਾਣੇ ਬੈਂਚ 'ਤੇ ਬਿਠਾਇਆ। ਉਸਨੇ ਬੱਚੇ ਨੂੰ ਵੀ ਆਪਣੀ ਗੋਦ ਵਿੱਚ ਚੱਕ ਲਿਆ, ਜੋ ਕਿ ਡਰਿਆ ਹੋਇਆ ਸੀ। ਉਸ ਦੀਆਂ ਅੱਖਾਂ ਵਿੱਚ ਭੁੱਖ ਸਾਫ਼ ਦਿਖਾਈ ਦੇ ਰਹੀ ਸੀ, ਪਰ ਉਸ ਨੂੰ ਜਗਤਾਰ ਦੀ ਗੋਦ ਵਿੱਚ ਇੱਕ ਅਜੀਬ ਸ਼ਾਂਤੀ ਮਿਲੀ। ਜਗਤਾਰ ਨੇ ਆਪਣੇ ਬਰੀਫਕੇਸ ਵਿੱਚੋਂ ਫਲ ਤੇ ਬਿਸਕੁਟ ਕੱਢੇ ਤੇ ਨਵਨੀਤ ਨੂੰ ਲੈ ਦਿੱਤੇ। ਨਵਨੀਤ ਨੇ ਭੁੱਖੇ ਵਾਂਗ ਖਾਣਾ ਸ਼ੁਰੂ ਕਰ ਦਿੱਤਾ, ਜਿਵੇਂ ਕਈ ਦਿਨਾਂ ਤੋਂ ਖਾਣਾ ਖਾਧਾ ਹੋਵੇ। "ਜਸਪ੍ਰੀਤ, ਮੈਨੂੰ ਸਭ ਦੱਸ ਕੀ ਹੋਇਆ? ਤੂੰ ਇੱਥੇ ਕਿਵੇਂ ਪਹੁੰਚੀ ਤੇ ਬੱਚਾ ਕੌਣ ਹੈ?" ਜਗਤਾਰ ਨੇ ਉਸ ਨੂੰ ਪੁੱਛਿਆ। ਉਸ ਦੀ ਆਵਾਜ਼ ਵਿੱਚ ਦਰਦ ਤੇ ਚਿੰਤਾ ਸਾਫ਼ ਝਲਕ ਰਹੀ ਸੀ। ਜਸਪ੍ਰੀਤ ਨੇ ਹੌਲੀ-ਹੌਲੀ ਆਪਣੀ ਕਹਾਣੀ ਸੁਣਾਉਣੀ ਸ਼ੁਰੂ ਕਰ ਦਿੱਤੀ। ਉਸਨੇ ਸਭ ਕੁਝ ਦੱਸਿਆ ਜੋ ਉਸ ਦੇ ਨਾਲ ਹੋਇਆ। ਉਸਨੇ ਦੱਸਿਆ ਕਿ ਕਿਵੇਂ ਉਹ ਮਨਜੀਤ ਦੇ ਪਿਆਰ ਵਿੱਚ ਅੰਨ੍ਹੀ ਹੋ ਕੇ ਭੱਜ ਗਈ ਸੀ, ਕਿਵੇਂ ਉਸਨੇ ਸੋਨੇ ਦਾ ਸੈੱਟ ਵੇਚ ਕੇ ਇੱਕ ਮਹੀਨੇ ਦੇ ਵਿੱਚ ਹੀ ਸਾਰਾ ਜੂਏ, ਸ਼ਰਾਬ ਤੇ ਬਾਕੀ ਗਲਤ ਕੰਮਾਂ ਦੇ ਵਿੱਚ ਉਡਾ ਦਿੱਤਾ, ਕਿਵੇਂ ਮਨਜੀਤ ਨੇ ਉਸ ਨੂੰ ਬੇਰਹਿਮੀ ਨਾਲ ਛੱਡ ਦਿੱਤਾ। ਪੈਸੇ ਖਤਮ ਹੋ ਗਏ। ਮਨਜੀਤ ਨੇ ਮੈਨੂੰ ਦੱਸਿਆ ਵੀ ਨਹੀਂ ਸੀ ਕਿ ਉਹ ਪਹਿਲਾਂ ਹੀ ਵਿਆਹਿਆ ਹੋਇਆ ਸੀ, ਉਸਦੇ ਦੋ ਬੱਚੇ ਸਨ। ਉਹ ਸਿਰਫ਼ ਮੇਰਾ ਸੋਨਾ ਚਾਹੁੰਦਾ ਸੀ। ਜਸਪ੍ਰੀਤ ਦੀ ਆਵਾਜ਼ ਕੰਬ ਰਹੀ ਸੀ। ਉਸਨੇ ਦੱਸਿਆ ਵੀ ਕਿਵੇਂ ਉਸਨੂੰ ਗਰਭਵਤੀ ਹੋਣ ਦਾ ਪਤਾ ਲੱਗਿਆ, ਕਿ ਕਿਵੇਂ ਉਸਨੇ ਨਵਨੀਤ ਨੂੰ ਜਨਮ ਦਿੱਤਾ ਤੇ ਅੱਜ ਕਿਵੇਂ ਇੱਥੇ ਭੀਖ ਮੰਗ ਰਹੀ ਹਾਂ। ਮੈਂ ਪਛਤਾ ਰਹੀ ਹਾਂ ਵੀਰੇ, ਬਹੁਤ ਪਛਤਾ ਰਹੀ ਹਾਂ। ਆਪਣੇ ਮਾਤਾ-ਪਿਤਾ ਤੇ ਤੁਹਾਨੂੰ ਬਹੁਤ ਦੁੱਖ ਦਿੱਤਾ ਹੈ। ਮੈਂ ਮਾਫ਼ੀ ਦੇ ਲਾਇਕ ਨਹੀਂ। ਜਸਪ੍ਰੀਤ ਰੋਂਦੀ ਰਹੀ। ਉਸਦੇ ਹੰਝੂ ਉਸਦੇ ਚਿਹਰੇ ਤੇ ਵਹਿ ਰਹੇ ਸਨ। ਉਸਦੇ ਸਰੀਰ ਵਿੱਚ ਕੰਬਣੀ ਛਿੜ ਗਈ। ਜਗਤਾਰ ਦਾ ਦਿਲ ਪਸੀਜ ਗਿਆ। ਉਸ ਦੀਆਂ ਅੱਖਾਂ ਦੇ ਵਿੱਚ ਅੱਥਰੂ ਸਨ, ਜਿਵੇਂ ਛੇ ਸਾਲਾਂ ਦਾ ਦਰਦ, ਗੁੱਸਾ ਤੇ ਨਿਰਾਸ਼ਾ ਇੱਕ ਵਾਰ ਬਾਹਰ ਨਿਕਲ ਗਈ ਹੋਵੇ। ਉਸਨੇ ਆਪਣੀ ਭੈਣ ਨੂੰ ਗਲੇ ਲਗਾਇਆ। ਉਹ ਦੋਵੇਂ ਭੈਣ-ਭਰਾ ਉਸ ਰੇਲਵੇ ਸਟੇਸ਼ਨ ਤੋਂ ਇੱਕ ਦੂਜੇ ਦੇ ਸਹਾਰੇ ਰੋਂਦੇ ਰਹੇ, ਜਿੱਥੇ ਬਹੁਤ ਸਾਰੇ ਲੋਕ ਆ ਜਾ ਰਹੇ ਸਨ, ਪਰ ਕਿਸੇ ਨੂੰ ਉਹਨਾਂ ਦੇ ਦਰਦ ਦੀ ਖ਼ਬਰ ਨਹੀਂ ਸੀ। ਜਗਤਾਰ ਸਿੰਘ ਨੇ ਆਪਣੇ ਆਪ ਨੂੰ ਸੰਭਾਲਿਆ। ਉਸਨੇ ਜਸਪ੍ਰੀਤ ਅਤੇ ਨਵਨੀਤ ਨੂੰ ਆਪਣੀ ਲਗਜ਼ਰੀ ਕਾਰ ਦੇ ਵਿੱਚ, ਜੋ ਕਿ ਰੇਲਵੇ ਸਟੇਸ਼ਨ ਦੇ ਗੇਟ ਤੇ ਡਰਾਈਵਰ ਇੰਤਜ਼ਾਰ ਕਰ ਰਿਹਾ ਸੀ। ਡਰਾਈਵਰ ਜੋ ਕਿ ਹਮੇਸ਼ਾ ਜਗਤਾਰ ਨੂੰ ਅਮੀਰੀ ਦੇ ਰੋਅਬ ਵਿੱਚ ਦੇਖਦਾ ਸੀ, ਅੱਜ ਉਸ ਦੀਆਂ ਅੱਖਾਂ ਨਮ ਸੀ ਤੇ ਇਹ ਦੇਖ ਕੇ ਉਹ ਹੈਰਾਨ ਸੀ, ਪਰ ਉਸਨੇ ਕੁਝ ਨਹੀਂ ਪੁੱਛਿਆ। ਜਗਤਾਰ ਸਿੰਘ ਉਹਨਾਂ ਨੂੰ ਆਪਣੀ ਆਲੀਸ਼ਾਨ ਕੋਠੀ ਲੈ ਗਿਆ। ਜਸਪ੍ਰੀਤ ਨੂੰ ਯਕੀਨ ਨਹੀਂ ਹੋ ਰਿਹਾ ਸੀ, ਜਿਸ ਭਰਾ ਨੂੰ ਉਸਨੇ ਛੱਡਿਆ ਸੀ, ਜੋ ਉਸ ਸਮੇਂ ਇੱਕ ਛੋਟਾ ਜਿਹਾ ਕਾਰੋਬਾਰੀ ਸੀ, ਉਹ ਅੱਜ ਕਿੱਥੋਂ ਤੋਂ ਕਿੱਥੇ ਪਹੁੰਚ ਗਿਆ ਹੈ ਤੇ ਉਸ ਨੂੰ ਆਪਣੀ ਸ਼ਾਹੀ ਘਰ ਲੈ ਕੇ ਆਇਆ ਸੀ। ਉਸ ਦਾ ਅੰਦਰਲਾ ਮਨ ਅਥਾਹ ਖੁਸ਼ੀ ਤੇ ਪਛਤਾਵੇ ਨਾਲ ਭਰਿਆ ਹੋਇਆ ਸੀ। ਘਰ ਪਹੁੰਚ ਕੇ ਜਗਤਾਰ ਨੇ ਆਪਣੀ ਪਤਨੀ ਸਿਮਰਨ ਨੂੰ ਸਾਰੀ ਗੱਲ ਦੱਸੀ। ਸਿਮਰਨ ਵੀ ਇੱਕ ਬਹੁਤ ਹਮਦਰਦ ਅਤੇ ਸੁਲਝੀ ਹੋਈ ਔਰਤ ਸੀ। ਉਸਨੇ ਜਸਪ੍ਰੀਤ ਨੂੰ ਦੇਖਿਆ ਤੇ ਉਸ ਦੀਆਂ ਅੱਖਾਂ ਦੇ ਵਿੱਚ ਅੱਥਰੂ ਆ ਗਏ। ਉਸਨੇ ਜਸਪ੍ਰੀਤ ਨੂੰ ਗਲੇ ਲਗਾਇਆ, ਜਿਵੇਂ ਇੱਕ ਲੰਬੇ ਸਮੇਂ ਤੋਂ ਗੁੰਮ ਹੋਈ ਭੈਣ ਨੂੰ ਮਿਲ ਰਹੀ ਹੋਵੇ। ਉਹ ਇੱਕ ਅਜਿਹਾ ਪਲ ਸੀ ਜਿੱਥੇ ਰਿਸ਼ਤਿਆਂ ਦੀ ਗਹਿਰਾਈ ਤੇ ਪਿਆਰ ਦੀ ਸ਼ਕਤੀ ਪ੍ਰਗਟ ਹੋਈ। ਜਗਤਾਰ ਨੇ ਜਸਪ੍ਰੀਤ ਨੂੰ ਕਿਹਾ, "ਜਸਪ੍ਰੀਤ, ਜੋ ਹੋਇਆ ਬਹੁਤ ਗਲਤ ਸੀ। ਤੂੰ ਬਹੁਤ ਵੱਡੀ ਗਲਤੀ ਕੀਤੀ, ਜਿਸ ਦੀ ਸਜ਼ਾ ਤੂੰ ਬਹੁਤ ਭੁਗਤ ਲਈ ਹੈ। ਪਰ ਹੁਣ ਤੈਨੂੰ ਅਸੀਂ ਇਕੱਲਾ ਨਹੀਂ ਛੱਡਾਂਗੇ। ਨਵਨੀਤ ਦਾ ਵਿਚਾਰੇ ਦਾ ਕੋਈ ਕਸੂਰ ਨਹੀਂ ਤੇ ਉਸ ਨੂੰ ਇੱਕ ਚੰਗੀ ਜ਼ਿੰਦਗੀ ਮਿਲਣੀ ਚਾਹੀਦੀ ਹੈ। ਮੈਂ ਤੈਨੂੰ ਅੱਜ ਭੀਖ ਦੇ ਵਿੱਚ ਕੋਈ ਪੈਸਾ ਨਹੀਂ ਦੇਵਾਂਗਾ, ਸਗੋਂ ਤੈਨੂੰ ਭੀਖ ਦੇ ਵਿੱਚ ਨਵੀਂ ਜ਼ਿੰਦਗੀ ਦੇ ਰਿਹਾ ਹਾਂ, ਜਿਸ ਦੀ ਸ਼ਾਇਦ ਤੂੰ ਹੱਕਦਾਰ ਨਹੀਂ ਹੈ। ਲੇਕਿਨ ਤੇਰਾ ਬੇਟਾ, ਮੇਰਾ ਭਾਣਜਾ, ਇਸ ਦੀ ਕੋਈ ਗਲਤੀ ਨਹੀਂ। ਇਸ ਦੀ ਮਾਂ ਨੂੰ ਨਵੀਂ ਜ਼ਿੰਦਗੀ ਚਾਹੀਦੀ ਹੈ।" ਜਗਤਾਰ ਨੇ ਨੌਕਰਾਂ ਨੂੰ ਬੁਲਾ ਕੇ ਜਸਪ੍ਰੀਤ ਅਤੇ ਨਵਨੀਤ ਦੇ ਨਵੇਂ ਤੇ ਸਾਫ਼-ਸੁਥਰੇ ਕੱਪੜੇ ਲਿਆਉਣ ਲਈ ਕਿਹਾ। ਉਹਨਾਂ ਨੂੰ ਨਹਾਉਣ ਲਈ ਵਧੀਆ ਸੁਵਿਧਾਵਾਂ ਦਿੱਤੀਆਂ ਗਈਆਂ। ਫਿਰ ਉਹਨਾਂ ਨੂੰ ਮੇਜ਼ ਤੇ ਬਿਠਾ ਕੇ ਪੇਟ ਭਰ ਖਾਣਾ ਖਵਾਇਆ ਗਿਆ। ਨਵਨੀਤ, ਜੋ ਕਈ ਦਿਨਾਂ ਤੋਂ ਭੁੱਖਾ ਸੀ, ਖੁਸ਼ੀ ਨਾਲ ਖਾਣਾ ਖਾ ਰਿਹਾ ਸੀ। ਉਸ ਦੀਆਂ ਅੱਖਾਂ ਵਿੱਚ ਚਮਕ ਆ ਗਈ। ਜਸਪ੍ਰੀਤ ਦੀਆਂ ਅੱਖਾਂ ਵਿੱਚ ਸ਼ੁਕਰਾਨੇ ਦੇ ਅੱਥਰੂ ਸਨ, ਜਿਵੇਂ ਉਸ ਨੂੰ ਦੁਬਾਰਾ ਜੀਵਨ ਮਿਲ ਗਿਆ ਹੋਵੇ। ਜਗਤਾਰ ਦੇ ਮਾਤਾ-ਪਿਤਾ ਵੀ ਅਜੇ ਜਸਪ੍ਰੀਤ ਦੇ ਗੁੰਮ ਹੋਣ ਦੇ ਦਰਦ ਵਿੱਚ ਸਨ, ਪਰ ਜਗਤਾਰ ਨੇ ਜਦੋਂ ਉਹਨਾਂ ਨੂੰ ਕਦੇ ਸੱਚ ਨਹੀਂ ਦੱਸਿਆ ਤਾਂ ਜਸਪ੍ਰੀਤ ਦੀ ਕਹਾਣੀ ਸੁਣਾਈ। ਜਗਤਾਰ ਨੇ ਅੱਗੇ ਕਿਹਾ, "ਤੂੰ ਅੱਜ ਤੋਂ ਸਾਡੇ ਨਾਲ ਰਹੇਂਗੀ, ਇਹ ਤੇਰਾ ਆਪਣਾ ਘਰ ਹੈ।" ਜਗਤਾਰ ਨੇ ਜਸਪ੍ਰੀਤ ਅਤੇ ਉਸਦੇ ਬੱਚੇ ਨੂੰ ਥੋੜ੍ਹੇ ਸਮੇਂ ਬਾਅਦ ਮਹਿਸੂਸ ਕੀਤਾ ਵੀ ਇੱਥੇ ਰਹਿਣਾ ਸ਼ਾਇਦ ਇਹਨਾਂ ਲਈ ਠੀਕ ਨਹੀਂ ਹੈ। ਇਹਨਾਂ ਦੋਵਾਂ ਨੂੰ ਵਿਦੇਸ਼ ਜਾਣ ਦਾ ਪ੍ਰਬੰਧ ਕੀਤਾ ਜਾਣਾ ਚਾਹੀਦਾ ਹੈ। ਉੱਥੇ ਆਪਣੇ ਇੱਕ ਦੋਸਤ ਮਿੱਤਰ ਦੀ ਕੰਪਨੀ ਵਿੱਚ ਉਹਨਾਂ ਦੋਵਾਂ ਦੀ ਇੱਕ ਚੰਗੀ ਜ਼ਿੰਦਗੀ ਦੇਣ ਦਾ ਵਾਅਦਾ ਕੀਤਾ। ਜਸਪ੍ਰੀਤ ਨੂੰ ਉਸ ਕੰਪਨੀ ਵਿੱਚ ਜੋਬ ਦਿੱਤੀ ਗਈ ਤੇ ਉਸ ਦਾ ਭਾਣਜਾ ਉੱਥੇ ਰਹਿ ਕੇ ਪੜ੍ਹਾਈ ਕਰਨ ਲੱਗਾ। ਬਾਅਦ ਵਿੱਚ ਜਦੋਂ ਉਸਨੇ ਸਾਰੇ ਮਾਹੌਲ ਨੂੰ ਠੀਕ ਦੇਖਿਆ, ਆਪਣੇ ਮਾਤਾ-ਪਿਤਾ ਨੂੰ ਸਾਰੀ ਗੱਲ ਦੱਸ ਦਿੱਤੀ। ਜਗਤਾਰ ਨੇ ਮਾਤਾ-ਪਿਤਾ ਜੋ ਅਜੇ ਵੀ ਜਸਪ੍ਰੀਤ ਦੇ ਜਾਣ ਦੇ ਗਮ ਵਿੱਚ ਸਨ, ਹੁਣ ਜਦੋਂ ਇੰਨਾ ਸੁਣਿਆ ਕਿ ਜਸਪ੍ਰੀਤ ਲੱਭ ਗਈ ਤੇ ਵਿਦੇਸ਼ ਦੇ ਵਿੱਚ ਆਪਣੀ ਬੱਚੇ ਦੇ ਨਾਲ ਰਹਿ ਰਹੀ ਹੈ, ਉਹ ਬਹੁਤ ਖੁਸ਼ ਹੋਏ ਤੇ ਚਲੋ ਜਸਪ੍ਰੀਤ ਦੇ ਨਾਲ ਬਾਅਦ ਵਿੱਚ ਵੀਡੀਓ ਕਾਲ ਤੇ ਗੱਲਾਂ ਕੀਤੀਆਂ। ਗੁੱਸਾ ਤਾਂ ਸਨ, ਲੇਕਿਨ ਆਪਣੀ ਧੀ ਨੂੰ ਇੱਕ ਚੰਗੀ ਜ਼ਿੰਦਗੀ ਵਿੱਚ ਦੇਖ ਕੇ ਉਹਨਾਂ ਦਾ ਮਨ ਹੌਲਾ ਹੋਇਆ। ਤਾਂ ਦੋਸਤੋ, ਇਹ ਸੀ ਅੱਜ ਦੀ ਕਹਾਣੀ। ਉਮੀਦ ਕਰਦੀ ਹਾਂ ਇਹ ਕਹਾਣੀ ਤੁਹਾਨੂੰ ਜ਼ਰੂਰ ਪਸੰਦ ਆਈ ਹੋਵੇਗੀ। ਜੇਕਰ ਕਹਾਣੀ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਤੇ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਆਪਣੇ ਵਿਚਾਰ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਸਾਡਾ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਧੰਨਵਾਦ।